ਮਾਰਕੀਟ ਕਮੇਟੀ ਦੇ ਮੁਕੰਮਲ ਪ੍ਰਬੰਧ ਵਿੱਚ ਫਿਰੋਜ਼ਪੁਰ ਛਾਉਣੀ ਦੀ ਦਾਣਾ ਮੰਡੀ 'ਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ, ਐਮਐਲਏ ਦਹੀਆ ਅਤੇ ਡੀਸੀ ਨੇ ਕੀਤਾ ਉਦਘਾਟਨ। ਕਣਕ ਦੇ ਮਾਲਿਕ ਕਿਸਾਨ ਦਾ ਕਰਵਾਇਆ ਮੂੰਹ ਮਿੱਠਾ, ਜ਼ਿਲ੍ਹੇ ਵਿੱਚ ਸਥਾਪਿਤ ਕੀਤੇ ਗਏ ਇੱਕ ਸੌ ਛੱਬੀ ਖਰੀਦ ਕੇਂਦਰ। ਪੰਜਾਬ ਵਿੱਚ ਕਣਕ ਦੀ ਸਰਕਾਰੀ ਖਰੀਦ ਭਾਵੇਂ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ, ਲੇਕਿਨ ਮੰਡੀਆਂ ਵਿੱਚ ਫਸਲ ਦਾ ਦੇਰੀ ਵਿੱਚ ਆਉਣ ਕਾਰਨ ਇਹ ਖਰੀਦ ਲੇਟ ਸ਼ੁਰੂ ਹੋਈ ਹੈ। ਫਿਰੋਜ਼ਪੁਰ ਛਾਉਣੀ ਦੀ ਅਨਾਜ ਮੰਡੀ ਵਿੱਚ ਮਾਰਕੀਟ ਕਮੇਟੀ ਵੱਲੋਂ ਕਰਵਾਏ ਗਏ ਮੁਕੰਮਲ ਖਰੀਦ ਪ੍ਰਬੰਧਾਂ ਵਿੱਚ ਅੱਜ ਯਾਨੀ ਚੌਦਾਂ ਅਪ੍ਰੈਲ ਨੂੰ ਕਣਕ ਦੀ ਖਰੀਦ ਸ਼ੁਰੂ ਹੋਈ ਹੈ। ਸਰਕਾਰੀ ਖਰੀਦ ਦਾ ਉਦਘਾਟਨ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਐਮਐਲਏ ਰਜਨੀਸ਼ ਦਹੀਆ ਅਤੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪਸ਼ਿਖਾ ਵੱਲੋਂ ਕੀਤਾ ਗਿਆ। ਜਿਸ ਕਿਸਾਨ ਦੀ ਕਣਕ ਦੀ ਢੇਰੀ ਦੀ ਖਰੀਦ ਹੋਈ, ਪਹਿਲਾਂ ਉਸ ਦਾ ਲੱਡੂ ਖਵਾ ਕੇ ਮੂੰਹ ਮਿੱਠਾ ਕਰਵਾਇਆ ਗਿਆ। ਦੂਜੇ ਪਾਸੇ ਜ਼ਿਲ੍ਹੇ ਇਸ ਮੌਕੇ ਤੇ ਐਮਐਲਏ ਰਜਨੀਸ਼ ਦਹੀਆ ਨੇ ਦਾਅਵਾ ਕਰਦੇ ਕਿਹਾ ਕਿ ਕਣਕ ਦੇ ਖਰੀਦ ਸੀਜ਼ਨ ਦੌਰਾਨ ਕਿਸਾਨਾਂ, ਆੜ੍ਹਤੀਆਂ ਅਤੇ ਲੇਬਰ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਸਰਕਾਰ ਵੱਲੋਂ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਖਰੀਦ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਇਸ ਮੌਕੇ ਮਾਰਕੀਟ ਕਮੇਟੀ ਛਾਉਣੀ ਦੇ ਸੈਕਟਰੀ ਜਸਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਖਰੀਦ ਕੇਂਦਰਾਂ ਵਿੱਚ ਕਿਸਾਨਾਂ, ਮਜ਼ਦੂਰਾਂ ਅਤੇ ਆੜ੍ਹਤੀਆਂ ਲਈ ਸਾਰੇ ਖਰੀਦ ਪ੍ਰਬੰਧ ਮੁਕੰਮਲ ਹਨ ਅਤੇ ਇਸ ਸੀਜ਼ਨ ਦੌਰਾਨ ਕਿਸਾਨਾਂ ਨੂੰ ਕਣਕ ਦੀ ਖਰੀਦ ਤੇ ਲਿਫਟਿੰਗ ਜਾਂ ਅਦਾਇਗੀ ਸੰਬੰਧੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮੰਡੀ 'ਚ ਕਿਸਾਨਾਂ ਦੀ ਫਸਲ ਪੂਰੀ ਤਰ੍ਹਾਂ ਸੁੱਕੀ ਆ ਰਹੀ ਹੈ ਅਤੇ ਖਰੀਦ ਏਜੰਸੀਆਂ ਵੱਲੋਂ ਕਣਕ ਦੀ ਨਮੀ ਚੈੱਕ ਕਰਕੇ ਖਰੀਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਣਕ ਦਾ ਸਮਰਥਨ ਮੁੱਲ ਦੋ ਹਜ਼ਾਰ ਚਾਰ ਸੌ ਪੱਚੀ ਰੁਪਏ ਨਿਸ਼ਚਿਤ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਖਰੀਦੀ ਗਈ ਫਸਲ ਦੀ ਅਦਾਇਗੀ ਉਹਨਾਂ ਦੇ ਖਾਤਿਆਂ ਵਿੱਚ ਚੌਵੀ ਘੰਟਿਆਂ ਦੇ ਅੰਦਰ ਅੰਦਰ ਕੀਤੀ ਜਾਵੇਗੀ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਕਿਸਾਨਾਂ ਤੇ ਆੜ੍ਹਤੀਆਂ ਦੀ ਸਹੂਲਤ ਲਈ ਜ਼ਿਲ੍ਹੇ ਵਿੱਚ ਇੱਕ ਸੌ ਛੱਬੀ ਖਰੀਦ ਕੇਂਦਰ ਸਥਾਪਿਤ ਕੀਤੇ ਗਏ ਹਨ, ਜਿੱਥੇ ਕਿਸਾਨਾਂ, ਆੜ੍ਹਤੀਆਂ ਅਤੇ ਮਜ਼ਦੂਰਾਂ ਨੂੰ ਸਹੂਲਤ ਲਈ ਪੀਣ ਵਾਲੇ ਪਾਣੀ, ਛਾਂ, ਸਫਾਈ, ਰੌਸ਼ਨੀ ਆਦਿ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਤੋਂ ਇਲਾਵਾ ਸਮੂਹ ਖਰੀਦ ਕੇਂਦਰਾਂ ਵਿੱਚ ਖਰੀਦ ਏਜੰਸੀਆਂ ਵੱਲੋਂ ਆਪਣੇ ਅਧਿਕਾਰੀ ਤਾਇਨਾਤ ਕੀਤੇ ਗਏ ਹਨ ਤਾਂ ਜੋ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪੂਰੀ ਤਰ੍ਹਾਂ ਸੁੱਕੀ ਹੋਈ ਫਸਲ ਹੀ ਮੰਡੀ ਵਿੱਚ ਲੈ ਕੇ ਆਉਣ ਤਾਂ ਜੋ ਉਹਨਾਂ ਨੂੰ ਖਰੀਦ ਸੰਬੰਧੀ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ। ਇਸ ਮੌਕੇ ਵਿਧਾਇਕ ਅਤੇ ਡਿਪਟੀ ਕਮਿਸ਼ਨਰ ਨੇ ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਮੌਕੇ ਤੇ ਹੀ ਸਬੰਧਤ ਅਫਸਰਾਂ ਨੂੰ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਇਸ ਉਪਰੰਤ ਵਿਧਾਇਕ ਸ਼੍ਰੀ ਰਜਨੀਸ਼ ਦਹੀਆ ਵੱਲੋਂ ਤਲਵੰਡੀ ਭਾਈ ਖਰੀਦ ਕੇਂਦਰਾਂ ਵਿੱਚ ਵੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਖਰੀਦ ਸੀਜ਼ਨ ਦੌਰਾਨ ਕਿਸਾਨਾਂ, ਮਜ਼ਦੂਰਾਂ ਅਤੇ ਆੜ੍ਹਤੀਆਂ ਨੂੰ ਕੋਈ ਵੀ ਦਿੱਕਤ ਪੇਸ਼ ਨਾ ਆਉਣ ਦਿੱਤੀ ਜਾਵੇ।
ਅ, ਅੱਜ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ, ਸਾਡੇ ਫੂਡ ਸਪਲਾਈ ਮਿਨਿਸਟਰ ਲਾਲਚੰਦ ਜੀ ਕਟਵਾ- ਕਟਾਰੂਚੱਕ, ਉਹਨਾਂ ਦੀ ਰਹਿਨੁਮਾਈ ਹੇਠ ਅ, ਫਿਰੋਜ਼ਪੁਰ ਛਾਉਣੀ ਦੀ ਜਿਹੜੀ ਦਾਣਾ ਮੰਡੀ ਹੈ, ਉੱਥੇ ਆਫੀਸ਼ੀਅਲ ਖਰੀਦ ਸ਼ੁਰੂ ਕਰਾਈ ਗਈ ਹੈ। ਅੱਜ ਦੀ ਜਿਹੜੀ ਢੇਰੀ ਸੀਗੀ, ਸਾਡੇ ਪਿਆਰੇ ਆਣੇ ਤੋਂ ਅ, ਜ਼ਿਮੀਂਦਾਰ ਸੀ, ਉਹਨਾਂ ਦੀ ਢੇਰੀ ਤੋਂ ਅਸੀਂ ਸ਼ੁਰੂਆਤ ਕੀਤੀ ਹੈ। ਔਰ ਅ, ਮੇਰੇ ਨਾਲ ਅੱਜ ਸਮੁੱਚਾ ਸਟਾਫ, ਮੈਡਮ ਡਿਪਟੀ ਕਮਿਸ਼ਨਰ ਦੀਪਸ਼ਿਖਾ ਜੀ, ਸਾਡੇ ਮੰਡੀ ਬੋਰਡ ਦੇ ਡੀਐਮ ਸਾਹਿਬ ਅ, ਜ- ਅ, ਬਰਾੜ ਸਾਹਿਬ ਔਰ ਮਾਰਕੀਟ ਕਮੇਟੀ ਦੇ ਸਮੂਹ ਆਫੀਸਰ, ਅ, ਸਾਡੇ ਡੀਐਫਐਸਸੀ ਮਿਸਟਰ ਕੁੱਕਰ ਜੀ ਔਰ ਵੱਖ-ਵੱਖ ਖਰੀਦ ਏਜੰਸੀਆਂ ਦੇ ਡੀਐਮ ਸਾਹਿਬ, ਉਹ ਸਾਰੇ ਇੱਥੇ ਹਾਜ਼ਰ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਅ, ਬੇਅੰਤ ਸਿੰਘ ਸਿੱਧੂ ਸਾਹਿਬ ਔਰ ਸਾਡੇ ਵਪਾਰ ਆੜ੍ਹਤੀ ਐਸੋਸੀਏਸ਼ਨ ਦੇ ਸਾਡੇ ਪ੍ਰ- ਅ, ਪ੍ਰਧਾਨ ਜੀ ਨੇ ਰਾਜਦੇਵ ਜੀ ਔਰ ਨੰਦ ਕਿਸ਼ੋਰ ਗੁੱਗਾ ਜੀ ਔਰ ਬਹੁਤ ਸਾਰੇ ਸਾਥੀ ਸਾਡੇ ਇੱਥੇ ਹਾਜ਼ਰ ਸੀ। ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੰਡੀਆਂ ਨੂੰ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਚਲਾਉਣ ਵਾਸਤੇ ਜਿਹੜੇ ਖਰੀਦ ਦੇ ਜਿਹੜੇ ਪ੍ਰਬੰਧ ਸੀ ਔਰ ਮੈਨੇਜਮੈਂਟ ਤੌਰ ਤੇ ਇਹਦੀਆਂ ਤਿਆਰੀਆਂ ਆਲਰੇਡੀ ਮੁਕੰਮਲ ਹੋ ਚੁੱਕੀਆਂ ਨੇ। ਵੈਸੇ ਤਾਂ ਸਰਕਾਰੀ ਖਰੀਦ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਸੀ, ਪਰ ਕਿਉਂਕਿ ਆਪਣੇ ਪੰਜਾਬ ਦੀ ਇੱਕ ਪਰੰਪਰਾ ਰਹੀ ਹੈ ਕਿ ਜਿਹੜੀ ਵਾਢੀ ਹੈਗੀ ਹੈ ਉਹ ਵਿਸਾਖੀ ਤੋਂ ਬਾਅਦ ਸ਼ੁਰੂ ਹੁੰਦੀ ਹੈ। ਵਿਸਾਖੀ ਦੇ ਪਵਿੱਤਰ ਤਿਉਹਾਰ ਤੋਂ ਬਾਅਦ ਹੀ ਜ਼ਿਆਦਾਤਰ ਜਿਹੜਾ ਅ, ਵਾਢੀਆਂ ਸ਼ੁਰੂ ਹੁੰਦੀ ਹੈ ਔਰ ਸੀਜ਼ਨ ਤਿਆਰ ਹੁੰਦਾ ਹੈ। ਆਉਣ ਵਾਲੇ ਪੰਜ ਸੱਤ ਦਿਨਾਂ ਤੱਕ ਜਿਹੜਾ ਸੀਜ਼ਨ ਹੋਏਗਾ, ਬੜਾ ਪੀਕ ਤੇ ਹੋਏਗਾ। ਹਰ ਤਰੀਕੇ ਦੀ ਤਿਆਰੀ ਮੁਕੰਮਲ ਹੋ ਚੁੱਕੀ ਹੈ, ਚਾਹੇ ਉਹ ਬਾਰਦਾਨੇ ਨੂੰ ਲੈ ਕੇ ਹੈ, ਚਾਹੇ ਉਹ ਲਿਫਟਿੰਗ ਨੂੰ ਲੈ ਕੇ ਹੈ, ਚਾਹੇ ਉਹ ਸਿਕਿਉਰਿਟੀਜ਼ ਨੂੰ ਲੈ ਕੇ ਹੈ। ਅ, ਸਾ ਆਪਣੇ ਇਸ ਮੰਡੀ ਦੇ ਵਿੱਚ, ਜਿਹੜੀ ਮੇਨ ਮੰਡੀ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਕਰੀਬ ਸਵਾ ਦੋ ਲੱਖ ਕੁਇੰਟਲ ਦੀ ਜਿਹੜੀ ਹੈਗੀ ਹੈ, ਸਵਾ ਦੋ ਸਵਾ ਦੋ ਲੱਖ ਜਿਹੜੀ ਅਰਾਈਵਲ ਹੈਗੀ ਹੈ। ਔਰ ਓਵਰਆਲ ਜਿਹੜੀ ਇਸ ਮੰਡੀ ਦੇ ਵਿੱਚ ਅਠਾਰਾਂ ਮੰਡੀਆਂ ਪੈਂਦੀਆਂ ਨੇ, ਖਰੀਦ ਕੇਂਦਰ ਸਾਡੇ ਬਣੇ ਨੇ, ਉਹ ਅਠਾਰਾਂ ਖਰੀਦ ਕੇਂਦਰਾਂ ਦੇ ਵਿੱਚ ਆਲਮੋਸਟ ਕੋਈ ਸਾਢੇ ਸਾਢੇ ਬਾਰਾਂ ਤੇਰਾਂ ਲੱਖ ਕੁਇੰਟਲ ਦੀ ਜਿਹੜੀ ਅਰਾਈਵਲ ਹੁੰਦੀ ਹੈ। ਹਰ ਇੱਕ ਮੰਡੀਆਂ ਦੇ ਵਿੱਚ ਸਾਡੇ ਇੰਸਪੈਕਟਰ ਸਾਹਿਬਾਨ, ਉਹਨਾਂ ਦੇ ਨਾਲ ਸਪੋਰਟਿੰਗ ਸਟਾਫ ਉਹ ਡਿਪਿਊਟ ਕੀਤੇ ਜਾ ਚੁੱਕੇ ਨੇ। ਔਰ ਮੈਂ ਅਸ਼ੋਰ ਕਰਦਾ, ਮੈਂ ਵਿਸ਼ਵਾਸ ਦਵਾਉਂਦਾ ਸਾਡੇ ਕਿਸਾਨ ਵੀਰਾਂ ਨੂੰ ਕਿ ਮੰਡੀਆਂ ਦੇ ਵਿੱਚ ਜ- ਤੁਸੀਂ ਜਿੰਨੀ ਜਲਦੀ ਆਪਦਾ, ਜਿਵੇਂ ਜਿਵੇਂ ਤੁਸੀਂ ਆਪਦੇ ਸਮੇਂ ਅਨੁਸਾਰ ਆਪਦੀ ਫਸਲ ਲੈ ਕੇ ਆਓਗੇ, ਚੌਵੀ ਘੰਟੇ ਦੇ ਵਿੱਚ ਉਹਦੀ ਪੇਮੈਂਟ ਦੀ ਅਦਾਇਗੀ ਹੋਵੇਗੀ ਔਰ ਉਹਨਾਂ ਨੂੰ ਬਹੁਤ ਜਲਦ ਅਸੀਂ ਫ੍ਰੀ ਕਰਕੇ ਇੱਥੋਂ ਆਪਦੇ ਘਰਾਂ 'ਚ ਭੇਜਣਗੇ, ਤਾਂ ਕਿ ਉਹ ਆਪ ਆਪਦੇ ਪਰਿਵਾਰ ਦੇ ਵਿੱਚ ਔਰ ਆਪਦੀ ਅ, ਕਿੱਤੇ ਦੇ ਵਿੱਚ ਵਧੀਆ ਤਰੀਕੇ ਨਾਲ ਅ, ਆਪਦੀ ਉਹਦੇ 'ਚ ਸ਼ਾਮਲ ਹੋ ਸਕਣ।